ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਇੰਟਰਕਰਾਲ ਭਰਾਜ ਮੁਰਦਾਬਾਦ! ਮੁਰਦਾਬਾਦ! ਇੰਟਰਕਰਾਲ ਭਰਾਜ ਮੁਰਦਾਬਾਦ! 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 ਇੰਟਰਕਰਾਲ ਭਰਾਜ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਗੁਰਪ੍ਰੀਤ ਸਿੰਘ ਕੰਦੋਲਾ ਜੀ।
ਅੱਜ ਨਾਭਾ ਰੋਡ ਤੇ
ਦੇਖੋ ਜੀ, ਇਹ ਜਿਹੜਾ ਨਾਭਾ ਕੈਂਚੀਆਂ ਦਾ ਇਹ ਏਰੀਆ, ਇਹ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਜਿਹੜਾ ਪੂਰੇ ਪੰਜਾਬ 'ਚ ਇਹ ਏਰੀਆ ਜਿਹੜਾ ਮਸ਼ਹੂਰ ਹੋ ਗਿਆ। ਜੇ ਕਿਤੇ ਪੰਜਾਬ ਦੇ ਕਿਸੇ ਏਰੀਏ 'ਚ ਕੋਈ ਨਾਭਾ ਕੈਂਚੀਆਂ ਦਾ ਨਾਂ ਆਉਂਦਾ ਤਾਂ ਇਹ ਜ- ਜਗ੍ਹਾ ਨੂੰ ਲੋਕ ਯਾਦ ਕਰਦੇ ਆ, ਕਿਉਂਕਿ ਇਹ ਮੇਨ ਐਨਐਚ ਹਾਈਵੇ ਆ। ਇੱਥੋਂ ਨਾਭਾ, ਭਾਦਸੋਂ, ਅੱਗੇ ਇੱਧਰ ਮਲੇਰਕੋਟਲਾ, ਲੁਧਿਆਣਾ, ਅੰਮ੍ਰਿਤਸਰ ਤੱਕ ਦੇ ਜਿਹੜੇ ਲੋਕ ਆ ਇਸ ਰਸਤੇ ਜਾਂਦੇ ਆ। ਸੋ ਇਹ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਨਰਕ ਦੀ ਜ਼ਿੰਦਗੀ ਆ ਉਹ ਬਤੀਤ ਕਰ ਰਹੇ ਨੇ। ਇੱਥੇ ਬਾਰ-ਬਾਰ ਅਸੀਂ ਅਪੀਲਾਂ ਕਰ ਲੀਆਂ, ਬਹੁਤ ਸਮਾਜ ਸੇਵੀ ਜਥੇਬੰਦੀਆਂ, ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਬਾਰ-ਬਾਰ ਸਰਕਾਰ ਨੂੰ ਮੰਗ ਪੱਤਰ ਦੇ ਲਈ ਬੇਨਤੀਆਂ ਕਰ ਲੀਆਂ। ਇੱਥੋਂ ਤੱਕ ਕਿ ਅਖਬਾਰਾਂ ਦੇ ਵਿੱਚ ਵੀ ਆ ਗਿਆ ਕਿ ਨਾਭਾ ਕੈਂਚੀਆਂ ਦਾ ਮਸਲਾ ਹੱਲ ਹੋ ਗਿਆ ਜੀ, ਇਹਦਾ ਕੰਮ ਸ਼ੁਰੂ ਹੋਣ ਜਾ ਰਿਹਾ। ਪਰ ਜਿਹੜਾ ਪਰਨਾਲਾ ਉੱਥੇ ਦਾ ਉੱਥੇ। ਅੱਜ ਫੇਰ ਇੱਥੇ ਇਹ ਤਕਰੀਬਨ ਚੌਥਾ ਪੰਜਵਾਂ ਜਿਹੜਾ ਭੂੰਗ ਆ ਇੱਥੇ ਪਲਟਿਆ, ਜਿੱਥੇ ਇਹਨਾਂ ਦਾ ਨੁਕਸਾਨ ਹੁੰਦਾ, ਵਿਚਾਰੇ ਦਿਹਾੜੀਦਾਰ ਬੰਦੇ ਆਪਣਾ ਕਾਰੋਬਾਰ ਕਰਕੇ ਅੱਗੇ ਤੂੜੀ ਵੇਚਣ ਲੈ ਜਾਂਦੇ ਆ, ਉੱਥੇ ਜਿਹੜੀ ਆਮ ਜਨਤਾ ਉਹਨੂੰ ਬਹੁਤ ਜਿਹੜੀ ਤਕਲੀਫ ਆ ਉਹਦਾ ਸਾਹਮਣਾ ਕਰਨਾ ਪੈਂਦਾ। ਆ ਸਾਡਾ ਭਰਾ ਖੜਾ ਹੈ, ਇਹਦਾ ਸਾਹਮਣੇ ਦੁਕਾਨ ਆ ਚਾਹ ਦੀ, ਇਹ ਦੁਕਾਨ ਕਰਦਾ, ਇਹਦਾ ਹੋਟਲ ਆ। ਇਸ ਜਿਹੜੀ ਇੰਨੇ ਗੰਦ ਦੇ ਵਿੱਚ ਆ, ਤੁਸੀਂ ਪਾਣੀ ਦੇਖ ਲਓ ਕਿੱਡੇ ਕਿੱਡੇ ਟੋਏ ਆ, ਇੰਨਾ ਮੁਸ਼ਕ ਮਾਰਦਾ, ਇਹਦੀ ਦੁਕਾਨ ਤੇ ਕੋਈ ਗਾਹਕ ਨਹੀਂ ਆ। ਇਹ ਪਿਛਲੇ ਤਿੰਨ ਸਾਲਾਂ ਤੋਂ ਇਹਦੇ ਜਿਹੇ ਹੋਰ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ ਉਹ ਬਹੁਤ ਮੰਦੀ ਦੀ ਤੇ ਇਸ ਗੰਦਗੀ ਦੀ ਮਾਰ ਝੱਲ ਰਹੇ ਨੇ। ਬੀਬਾ ਜੀ ਵੀ ਆਏ ਸੀ, ਉਹਨਾਂ ਨੇ ਵੀ ਇੱਕੀ ਦਿਨ ਦਾ ਸਮਾਂ ਦਿੱਤਾ ਸੀ ਮਾਨਯੋਗ ਨੇ, ਸਾਡੇ ਵਿਧਾਇਕ ਨੇ, ਪਰ ਉਹ ਇੱਕੀ ਦਿਨਾਂ ਨੂੰ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ ਛੇ ਸੱਤ ਮਹੀਨੇ ਲੰਘ ਗਏ, ਇੱਥੇ ਕੋਈ ਕੰਮ ਨਹੀਂ ਸ਼ੁਰੂ ਹੋਇਆ।
ਅਸੀਂ ਫੇਰ ਅੱਜ ਇਹਨਾਂ ਲੋਕਾਂ ਦੇ ਜ਼ਰੀਏ ਅਪੀਲ ਕਰਦੇ ਹਾਂ ਕਿ ਕੋਈ ਖਾਸ ਵੱਡਾ ਕੰਮ ਨਹੀਂ ਆ। ਜੇ ਸਰਕਾਰ ਚਾਹਵੇ, ਸਰਕਾਰ ਦੀ ਮਨਸ਼ਾ ਹੋਵੇ, ਮੁੱਖ ਮੰਤਰੀ ਦਾ ਜ਼ਿਲ੍ਹਾ ਹੈ, ਜੇ ਇਹ ਬੀ ਐਂਡ ਆਰ ਨੂੰ ਇੱਕ ਫੋਨ ਹੀ ਕਰਨ ਐਕਸੀਅਨ ਨੂੰ, ਜੇ ਸੀਐਮ ਲੈਵਲ ਤੇ ਫੋਨ ਹੋ ਜੇ, ਇਹ ਮਸਲੇ ਦਾ ਹੱਲ ਆ ਜਿਹੜਾ ਇੱਕ ਹਫ਼ਤੇ ਦੇ ਵਿੱਚ ਹੋ ਜਾਊਗਾ, ਪਰ ਕਰਨਾ ਨਹੀਂ ਕੋਈ ਚਾਹੁੰਦਾ। ਅਹ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੀ ਜਿਹੜੀ ਆਪਸੀ ਖਿੱਚੋਤਾਣ ਆ, ਦੂਸਰਾ ਇਹਨਾਂ ਦੀ ਜਿਹੜੀ ਆਪਣੀ ਮਾਣਯੋਗ ਵਿਧਾਇਕ ਆ ਜਾਂ ਹੋਰ ਐਮਐਲਏ ਆ, ਇੱਥੋਂ ਇਹ ਲੱਗਦਾ ਕਿ ਇਹਨਾਂ ਦੀ ਜਿਹੜੀ ਅਪਰੋਚ ਆ ਮੁੱਖ ਮੰਤਰੀ ਤੱਕ ਸਹੀ ਨਹੀਂ ਹੈਗੀ, ਕਿਉਂਕਿ ਇਹ ਐਨਐਚ ਦਾ ਰੋਡ ਆ। ਜੇ ਅਸੀਂ ਬੀਬਾ ਜੀ ਨੂੰ, ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਤੁਸੀਂ ਆਓ, ਅੱਗੇ ਲੱਗੋ, ਆਪਣੇ ਤੁਹਾਡੇ ਨਾਲ ਚੱਲਦੇ ਆ, ਆਓ ਆਪਾਂ ਉਹਨਾਂ ਦਾ ਜਿਹੜਾ ਟੋਲ ਪਲਾਜ਼ਾ ਉੱਥੇ ਬੈਠ ਕੇ ਧਰਨਾ ਲਾਈਏ, ਉਹਨਾਂ ਦਾ ਜਿਹੜਾ ਮੇਨ ਪਟਿਆਲੇ ਦਫ਼ਤਰ ਆ ਉਹ ਘੇਰੀਏ। ਜੇ ਤੁਸੀਂ ਨਹੀਂ ਕਰ ਸਕਦੇ, ਐਨਐਚ ਵਾਲੇ ਕਰਨ, ਕਿਉਂਕਿ ਉਹ ਰੋਜ਼ ਇੱਥੋਂ ਲੱਖਾਂ ਰੁਪਏ ਦਾ ਜਿਹੜਾ ਟੋਲ ਆ, ਇਸ ਰੋਡ ਆ ਹੁਣ ਉੱਪਰ ਦੀ ਪੁਲ ਲੰਘ ਗਿਆ। ਜਿਹੜੇ ਲੋਕ ਪਿੱਛੋਂ ਟੋਲ ਦੇ ਕੇ ਆਏ ਆ ਜਾਂ ਇਧਰੋਂ ਟੋਲ ਦੇ ਕੇ ਆਏ ਆ, ਜਿਨ੍ਹਾਂ ਨੇ ਨਾਭੇ ਜਾਣਾ, ਉਹ ਵੀ ਤਾਂ ਇੱਥੋਂ ਦੀ ਜਾ ਰਹੇ ਨੇ। ਕੀ ਉਹਨਾਂ ਨੂੰ ਹੱਕ ਨਹੀਂ ਇੱਥੋਂ ਸਾਫ਼ ਸੜਕ ਲੰਘਣ ਦਾ? ਤੇ ਇਹਨਾਂ ਦੀ ਕਿਤੇ ਕੋਈ ਪੁੱਛ ਪ੍ਰਤੀਤ ਨਹੀਂ ਆ, ਕਿਉਂਕਿ ਸਾਹਮਣੇ ਹੁਣ ਅ, ਤਹਿਸੀਲ ਆ ਗਈ, ਐਸਡੀਐਮ ਸਾਹਿਬ ਦਾ ਜਿਹੜਾ ਦਫ਼ਤਰ ਆ ਗਿਆ ਤਕਰੀਬਨ।
ਐਸਡੀਐਮ ਸਾਹਿਬ ਵੀ ਉਰੋਂ ਗੁਜ਼ਰਦੇ ਨੇ। ਆਪਣਾ ਨਾਮ ਜੀ?
ਨਵਜੋਤ ਸਿੰਘ ਜੀ।
ਕੀ ਕਾ
ਇੱਕ ਵਜੇ ਆ ਰਹੇ ਤੇ ਗਈ ਰਾਤ ਦੇ। ਇਹ ਪਾਣੀ ਜ਼ਿਆਦਾ ਹੋਣ ਕਾਰਨ, ਖੱਡੇ ਜ਼ਿਆਦਾ ਹੋਣ ਕਾਰਨ ਇਹ ਆਪਣਾ ਪਤਾ ਨਹੀਂ ਲੱਗਿਆ, ਇੱਕੋ ਦਮ ਟਰਾਲੀ ਪਲਟ ਗਈ।
ਕਿੱਥੋਂ ਕਿੱਥੇ ਆ ਰਹੇ?
ਸੁਨਾਮ ਵੱਲੋਂ ਆ ਰਹੇ ਸੀ।
ਕਿੱਥੇ ਜਾਣਾ ਸੀ ਇੱਧਰ?
ਨਾਭੇ ਵੱਲ ਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਲੋਕ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਬ- ਜਲਦ ਤੋਂ ਜਲਦ ਇਹ ਪ- ਸੜਕ ਬਣਾਈ ਜਾਵੇ ਵੀ ਬ- ਹੁਣ ਤਾਂ ਸਾਡਾ ਨੁਕਸਾਨ ਹੋਇਆ, ਵੀ ਕਿਸੇ ਵੀਰ ਭਾਈ ਦਾ ਹੋਰ ਨੁਕਸਾਨ ਹੋਊਗਾ, ਮੌਤ ਵੀ ਹੋ ਸਕਦੀ ਆ, ਕੋਈ ਵੀ ਕਾਰਨ ਹੋ ਸਕਦਾ। ਅਸੀਂ ਤਾਂ ਚਲੋ ਬਚ ਗਏ, ਸਾਡਾ ਨੁਕਸਾਨ ਹੋ ਗਿਆ।
ਤੁਹਾਡੇ ਵੀ ਸੱਟ ਫੇਟ ਤੁਹਾਡੇ ਵੀ ਸੱਟ ਫੇਟ?
ਸੱਟ ਫੇਟ ਜੀ ਬਚ ਗਏ ਸੀ, ਹਾਂਜੀ।
ਟਰਾਲੀ ਦਾ ਕਿੰਨਾ ਕੁ ਨੁਕਸਾਨ ਹੋਇਆ ਮਾਲ?
ਆਪਣਾ ਜੀ ਡੇਢ ਤੋਂ ਡੇਢ ਜਾਂ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ ਇਸ ਦਾ।
ਆਪਣਾ ਨਾਮ ਜੀ?
ਮੇਰਾ ਨਾਮ ਅਮਰਤ ਸਿੰਘ ਹੈ ਜੀ।
ਅੱਜ ਨਾਰੇ
ਮੈਂ ਇਹ ਸਾਰਾ ਬੁਰਾ ਹਾਲ ਆ ਜੀ, ਡੇਲੀ ਹਾਦਸੇ ਹੁੰਦੇ ਨੇ ਜੀ। ਅੱਜ ਹਾਦਸਾ, ਕੋਈ ਵੀ ਜਾਨੀ ਨੁਕਸਾਨ ਹੋ ਸਕਦਾ, ਇਹਨੂੰ ਕੋਈ ਦੇਖ ਨਹੀਂ ਰਿਹਾ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਮਸਲੇ?
ਇਹ ਜਿੱਦਣ ਦੀ ਸਰਕਾਰ ਬਣੀ ਆ, ਬੀਬੀ ਨੇ ਭਰਾਜ ਵੀ ਇੱਥੇ ਕਾਂਗਰਸ ਸਰਕਾਰ ਤੋਂ ਪਹਿਲਾਂ ਉਰੇ ਜੀਰੀ ਲਾ ਕੇ ਗਈ ਆ, ਵੀ ਉਹ ਸਰਕਾਰ ਮਾੜੀ ਆ, ਕੁਝ ਨਹੀਂ ਕਰਦੀ। ਜਦੋਂ ਇਹਨਾਂ ਦੀ ਸਰਕਾਰ ਆਈ ਆ, ਇਹਨਾਂ ਨੇ ਕੁਝ ਨਹੀਂ ਕਰਿਆ। ਖੁਦ ਆਪ ਬੀਬੀ ਭਰਾਜ ਉਰੇ ਜੀਰੀ ਲਾ ਕੇ, ਮੇਰੇ ਲਈ ਵੀਡੀਓ ਪਈਆਂ ਨੇ, ਉਹ ਵੀ ਪਾ ਦਾਂ ਤੁਹਾਨੂੰ।
ਮੰਗ ਕੀ? ਆਪਣਾ ਨਾਮ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ ਵੀਰੇ।
ਬਿਆਨ ਜੀ, ਕੀ ਹਾਲ?
ਦੇਖ ਲਓ ਕਿੱਡੇ ਕਿੱਡੇ ਖੱਡੇ ਨੇ ਤੇ ਕਿੰਨਾ ਕਿੰਨਾ ਗੰਦ ਹੈਗਾ ਇੱਥੇ। ਮੌਤਾਂ ਵੀ ਹੁੰਦੀਆਂ ਨੇ, ਨੁਕਸਾਨ ਵੀ ਹੁੰਦੇ ਨੇ, ਟਰਾਲੀਆਂ ਵੀ, ਟਰੈਕਟਰ ਵੀ ਡਿੱਗਦੇ ਨੇ, ਗੱਡੀਆਂ ਦੇ ਵੀ ਐਕਸੀਡੈਂਟ ਹੁੰਦੇ ਨੇ।
ਅੱਜ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਅੱਜ ਘੱਟੋ ਘੱਟ ਡੇਢ ਦੋ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਗੰਦ ਦਾ, ਸਫਾਈ ਸੜਕਾਂ ਦਾ ਇਹ ਸਾਫ਼ ਹੋਣੀ ਚਾਹੀਦੀ ਹੈ ਤੇ ਇਦੋਂ ਮੁੜ ਕੇ ਕਿਸੇ ਵੀਰ ਭੈਣ ਭਾਈ ਦਾ ਐਕਸੀਡੈਂਟ ਨਾ ਹੋਵੇ। ਧੰਨਵਾਦ ਜੀ।